ਸਭ ਤੋਂ ਪਹਿਲਾਂ ਤਾਂ ਮੈਂ ਲੁਧਿਆਣਾ ਜਿਮਣੀ ਚੋਨ ਵਿੱਚ ਜਿੱਤ ਤੇ ਜਿੱਥੇ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਉੱਥੇ ਸਾਡੇ ਪਾਰਟੀ ਦੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਅਣਥੱਕ ਮਿਹਨਤ ਕੀਤੀ ਹੈ ਔਰ ਉਹਦੇ ਨਾਲ ਨਾਲ ਸਾਡੇ ਜਿੰਨੇ ਪਾਰਟੀ ਦੇ ਵਲੰਟੀਅਰ ਸੀਗੇ ਸਾਡੇ ਜਿੰਨੇ ਮਨਿਸਟਰ ਸਹਿਬਾਨ ਐਮਐਲਏ ਸਹਿਬਾਨ ਚੇਅਰਮੈਨ ਸਹਿਬਾਨ ਔਰ ਪਾਰਟੀ ਦੇ ਅਹੁਦੇਦਾਰ ਸਹਿਬਾਨ ਇੰਨਾ ਸਾਰਿਆਂ ਨੇ ਇੱਕ ਬੜੇ ਕਲੈਕਟਿਵ ਐਫਰਟਸ ਕੀਤੇ ਇੱਕ ਟੀਮ ਵਰਕ ਦੇ ਨਾਲ ਜਿਹੜਾ ਵਾ ਇਹ ਪਾਰਟੀ ਨੇ ਬਹੁਤ 3 ਮਹੀਨੇ ਤੋਂ ਜਿਹੜੀ ਸਿਰ ਤੋੜ ਮਿਹਨਤ ਕੀਤੀ ਆ ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਜਿਹੜਾ ਵਾ ਸਾਡੇ ਵਰਕਰਾਂ ਦੇ ਹੌਸਲੇ ਨਹੀਂ ਡੋਲੇ ਔਰ ਉਹਨਾਂ ਦਿਨ ਰਾਤ ਇਹ ਕੀਤਾ ਜਿਹਦਾ ਫਲ ਜਿਹੜਾ ਵਾ ਉਹ ਸਾਨੂੰ ਮਿਲਿਆ ਔਰ ਇਹਦੇ ਨਾਲ ਨਾਲ ਜਿਹੜੇ ਸਾਡੇ ਕੈਂਡੀਡੇਟ ਸੀ ਸ਼੍ਰੀ ਸੰਜੀਵ ਅਰੋੜਾ ਜੀ ਜਿਹੜੇ ਮੌਜੂਦਾ ਐਮਪੀ ਸੀ ਉਹਨਾਂ ਦਾ ਜਿਹੜਾ ਅਕਸ ਸੀਗਾ ਉਹ ਬਹੁਤ ਸਾਫ਼ ਸੁਥਰਾ ਈਮਾਨਦਾਰੀ ਵਾਲਾ ਔਰ ਕੰਮ ਕਰਨ ਵਾਲਾ ਸੀਗਾ ਉਹਦਾ ਵੀ ਪਾਰਟੀ ਨੂੰ ਜਿਹੜਾ ਵਾ ਬੜਾ ਵੱਡਾ ਫਾਇਦਾ ਜਿਹੜਾ ਮਿਲਿਆ ਵਾ ਔਰ ਆਉਣ ਵਾਲੇ ਸਮੇਂ 'ਚ ਇਹ ਇੱਕ ਸੈਮੀਫਾਈਨਲ ਸੀ ਪੰਜਾਬ ਦਾ ਔਰ ਆਉਣ ਵਾਲੇ ਸਮੇਂ 'ਚ ਜਿੱਥੇ ਲੁਧਿਆਣੇ ਦੇ ਲੋਕਾਂ ਦੇ ਜਿਹੜੇ ਆ ਉਹ ਬਹੁਤ ਉਹਨਾਂ ਨੂੰ ਇਹਦਾ ਫਾਇਦਾ ਮਿਲੇਗਾ ਔਰ ਪੰਜਾਬ ਦੇ ਵਿੱਚ ਹੀ ਜਿਹੜਾ ਵਾ ਇੱਕ ਬੜਾ ਅੱਛਾ ਮੈਸੇਜ ਜਿਹੜਾ ਉਹ ਚੱਲਿਆ ਗਿਆ ਔਰ ਦੂਸਰਾ ਜਿਹੜੀ ਖਾਸ ਕਰਕੇ ਪੰਜਾਬ ਨਾਲੋਂ ਵੀ ਮੈਂ ਵੱਡੀ ਕਵਾਂਗਾ ਕਿ ਜਿਹੜੇ ਗੁਜਰਾਤ ਦੇ ਵਿੱਚ ਬਾਏ ਇਲੈਕਸ਼ਨ ਦੇ ਵਿੱਚ ਇੱਕ ਵੱਡੀ ਜਿੱਤ ਆਮ ਆਦਮੀ ਪਾਰਟੀ ਨੇ ਦਰਜ ਕੀਤੀ ਆ ਬੀਜੇਪੀ ਦੇ ਗੜ ਦੇ ਵਿੱਚ ਬੀਜੇਪੀ ਦੀ ਸਰਕਾਰ ਦੇ ਵਿਰੋਧ ਚ ਆਮ ਆਦਮੀ ਪਾਰਟੀ ਦਾ ਉੱਥੋਂ ਐਮਐਲਏ ਜਿਹੜਾ ਵਾ ਸਾਡੇ ਗੋਪਾਲ ਟਾਲੀਆ ਜੀ ਬਣਿਆ ਮੈਂ ਉਹਦੇ ਲਈ ਵੀ ਜਿਹੜਾ ਵਾ ਗੁਜਰਾਤ ਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਜਿਹੜਾ ਵਾ ਬੀਜੇਪੀ ਦੇ ਗੜ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਆ ਉਹ ਜਿੱਤ ਦਰਜ ਕਰਾਈ ਆ ਔਰ ਇਹਦੇ ਤੋਂ ਸਿੱਧ ਹੁੰਦਾ ਕਿ ਆਮ ਆਦਮੀ ਪਾਰਟੀ ਜਿਹੜੀ ਆ ਇੱਕ ਨੈਸ਼ਨਲ ਪਾਰਟੀ ਆ ਅੱਜ ਵੇਖੋ ਪੂਰੇ ਹਿੰਦੁਸਤਾਨ ਚ 5 ਜਿਹੜੀਆਂ ਬਾਇ ਇਲੈਕਸ਼ਨ ਹੋਈਆਂ ਨੇ ਪੰਜਾਂ ਵਿੱਚੋਂ ਦੋ ਬਾਇ ਇਲੈਕਸ਼ਨ ਇੰਡੀਆ ਲੈਵਲ ਤੇ ਆਮ ਆਦਮੀ ਪਾਰਟੀ ਨੇ ਜਿੱਤੀਆਂ ਨੇ ਜਿਹਦਾ ਕਿ ਇੱਕ ਬੜਾ ਵੱਡਾ ਇੱਕ ਸਬੂਤ ਆ ਕਿ ਆਮ ਆਦਮੀ ਪਾਰਟੀ ਜਿਹੜੀ ਆ ਅਜੇ ਵੀ ਚੜ੍ਹਦੀ ਕਲਾ ਦੇ ਵਿੱਚ ਜਿਲੀ ਦੇ ਮਾਫ ਕੀਤੇ ਆ 80 85% ਲੋਕਾਂ ਦੇ ਜਿਹੜੇ ਆ ਬਿੱਲ ਜ਼ੀਰੋ ਆ ਰਹੇ ਆ ਉਹਦੇ ਕਰਕੇ ਬਹੁਤ ਵੱਡਾ ਫਾਇਦਾ ਖਾਸ ਕਰਕੇ ਜਿਹੜੇ ਅਰਬਨ ਲੋਕ ਸੀ ਜਿਹੜੇ ਕਿਰਾਏਦਾਰ ਸੀਗੇ ਜਿਨ੍ਹਾਂ ਦਾ ਕੋਈ ਕੈਟਾਗਰੀ ਨਹੀਂ ਬਣਦੀ ਉਹਨਾਂ ਦੇ ਵੀ ਬਿੱਲ ਮਾਫ ਹੋ ਗਏ ਔਰ ਜਿਹੜੇ ਪ੍ਰਵਾਸੀ ਸੀ ਉਹਨਾਂ ਦੇ ਬਿੱਲ ਮਾਫ ਹੋ ਗਏ ਫਿਰ ਜਿਹੜੇ ਨੌਕਰੀ ਪੇਸ਼ੇ ਵਾਲੇ ਲੋਕ ਸੀ ਉਹਨਾਂ ਦੇ ਵੀ ਬਿੱਲ ਮਾਫ ਹੋਏ ਸੋ ਇਹ ਸਹੂਲਤ ਜਿਹੜੀ ਆ ਬਹੁਤ ਵੱਡੀ ਹਜ਼ਾਰਾਂ ਰੁਪਈਆ ਜਿਹੜੇ ਲੱਖਾਂ ਰੁਪਈਏ ਜਿਹੜੇ ਆ ਹਰ ਸਾਲ ਲੋਕਾਂ ਦੇ ਬਚਦੇ ਆ ਨੰਬਰ 1 ਇਹਨੇ ਕੰਮ ਕੀਤਾ ਫਿਰ ਜਿਹੜਾ ਹੈਲਥ ਦੇ ਵਿੱਚ ਕੰਮ ਹੋਇਆ ਪੰਜਾਬ ਚ ਔਰ ਖਾਸ ਕਰਕੇ ਲੁਧਿਆਣੇ ਦੇ ਵਿੱਚ ਸੰਜੀਵ अरोड़ा ਜੀ ਨੇ ਜਿਹੜਾ ਡਿਸਟ੍ਰਿਕਟ ਹਸਪੀਟਲ ਆ ਉਹਨੂੰ ਪ੍ਰਾਈਵੇਟ ਨਾਲੋਂ ਵੀ ਬਿਹਤਰ ਕਰ ਦਿੱਤਾ ਫਿਰ ਮੁਹੱਲਾ ਕਲੀਨਿਕ ਥਾਂ ਥਾਂ ਖੋਲੇ ਆ ਹੈਲਥ ਦੇ ਸੈਕਟਰ ਦੇ ਵਿੱਚ ਬਹੁਤ ਵਧੀਆ ਕੰਮ ਹੋ ਰਿਹਾ ਇਸੇ ਤਰ੍ਹਾਂ ਐਜੂਕੇਸ਼ਨ ਸੈਕਟਰ ਦੇ ਵਿੱਚ ਤੁਸੀਂ ਦੇਖੋ ਲਗਾਤਾਰ ਇੱਕ ਮਹੀਨਾ ਸੀ ਸਕੂਲਾਂ 'ਚ ਜਾ ਕੇ ਜਿਹੜਾ ਵਾ ਇਨੋਗ੍ਰੇਸ਼ਨ ਕੀਤੀਆਂ ਅਰਬਾ ਰੁਪਈਏ ਤਕਰੀਬਨ 2.5 ਹਜ਼ਾਰ ਕਰੋੜ ਰੁਪਈਆ ਪੰਜਾਬ ਸਰਕਾਰ ਨੇ ਸਿੱਖਿਆ ਦੇ ਖੇਤਰ 'ਚ ਖਰਚਿਆ ਸਾਡੇ ਸਕੂਲਾਂ ਦਾ ਨਵੀਨੀਕਰਨ ਹੋਇਆ ਉਹਦੇ 'ਚ ਬੱਚਿਆਂ ਦੀ ਆਮਦ ਵਧੀ ਟਾਈਮਲੀ ਟੀਚਰ ਭਰਤੀ ਕੀਤੇ ਗਏ ਪ੍ਰੋਪਰ ਪੜ੍ਹਾਈ ਦਾ ਮਾਹੌਲ ਸਾਡੇ ਸਕੂਲਾਂ 'ਚ ਬਣਿਆ ਉਹਦਾ ਬੜਾ ਵੱਡਾ ਅਕਸ ਜਿਹੜਾ ਵਾ ਉਹ ਲੋਕਾਂ 'ਚ ਗਿਆ ਇਹਦੇ ਨਾਲ ਨਾਲ ਜੇ ਮੈਂ ਪਿੰਡੂ ਖੇਤਰ ਦੀ ਗੱਲ ਕਰਾਂ ਤੇ ਅੱਜ ਕੱਲ ਜਿਹੜਾ ਵਾ ਆਪਣਾ ਸੀਜ਼ਨ ਚੱਲ ਰਿਹਾ ਵਾ ਲੋਕ ਝੋਨਾ ਲਾ ਰਹੇ ਆ ਵਕਫਾ ਫਸਣਾ ਲਾ ਰਹੇ ਆ ਤੇ 24 ਘੰਟੇ ਬਿਜਲੀ ਖੇਤਾਂ ਚ ਆ ਰਹੀ ਆ ਬੰਬੀਆਂ ਬੰਦ ਕਰਨੀਆਂ ਪੈ ਰੀਆਂ ਕਿਸਾਨਾਂ ਨੂੰ ਫਿਰ ਜਿਹੜੇ ਨਹਿਰੀ ਖਾਲ ਪੱਕੇ ਕੀਤੇ ਆ ਸਿੰਚਾਈ ਦਾ ਪਾਣੀ ਟੀਲ ਤੱਕ ਪਹੁੰਚਾਇਆ ਅਜੇ ਵੀ ਲੋਕ ਜਿਹੜੇ ਆ ਉਹ 1947 ਤੋਂ ਲੈ ਕੇ ਅਜੇ ਤੱਕ ਇਹੋ ਜਿਹਾ ਕੰਮ ਨਹੀਂ ਸੀ ਹੋਇਆ ਸੋ ਲੋਕ ਬਹੁਤ ਤਾਰੀਫ ਕਰ ਰਹੇ ਆ ਔਰ ਖਾਸ ਕਰਕੇ ਜਿਹੜੀ 네ਗੇਟਿਵ ਰਾਜਨੀਤੀ ਹੀ ਝੂਠੇ ਪਰਚੇ ਕਰਨ ਦੀ ਉਹ ਖਤਮ ਹੋਈ ਆ ਲੋਕ ਉਹਦੇ ਵੀ ਕਰਕੇ ਰਾਹਤ ਮਹਿਸੂਸ ਕਰ ਰਹੇ ਆ ਕਿ ਕੋਈ ਪਾਰਟੀ ਬਾਜੀ ਕਰਕੇ ਕੋਈ ਝੂਠੇ ਪਰਚੇ ਇਹਨਾਂ ਤਿੰਨਾਂ ਸਾਡੇ ਕਿੰਨਾ ਸਾਲਾਂ ਚ ਕਿਤੇ ਦਰਜ ਨਹੀਂ ਹੋਏ ਔਰ ਲੋਕਾਂ ਨੇ ਜਿਹੜੀ ਸ਼ਰਾਫਤ ਦੀ ਰਾਜਨੀਤੀ ਆ ਉਹਨੂੰ ਪਹਿੜ ਦਿੱਤੀ ਆ ਜਿਹੜੇ ਚਿੱਠੀ ਮੈਂ ਮੰਤਰੀ ਸਾਹਿਬ ਜਿਹੜੇ ਸਾਡੇ ਸਥਾਨਕ ਸਰਕਾਰਾਂ ਦੇ ਮੰਤਰੀ ਨੇ ਡਾਕਟਰ ਰਵਜੋਤ ਸਿੰਘ ਉਹਨਾਂ ਕੋ 28 ਮਈ ਨੂੰ ਪਾਸ ਕਰਵਾ ਲਈ ਸੀ ਉਹ ਚਿੱਠੀ ਹੁਣ 22 ਜੂਨ ਨੂੰ ਆ ਕੇ ਬਾਜਵਾ ਸਾਹਿਬ ਆਪਣੇ ਸੋਸ਼ਲ ਮੀਡੀਆ ਤੇ ਪਾ ਰਹੇ ਆ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਇਹ ਚਿੱਠੀ ਤੇ ਇੱਕ ਮਹੀਨਾ ਪਹਿਲਾਂ ਹੀ ਆਪਾਂ ਜਿਹੜੀ ਆ ਮੰਤਰੀ ਸਾਹਿਬ ਕੋਲ ਪਾਸ ਕਰਵਾਈ ਸੀ ਔਰ ਪ੍ਰਧਾਨ ਜੀ ਲਾਗੇ ਬੈਠੇ ਆ ਸਾਰੀ ਕਮੇਟੀ ਇੱਥੇ ਬੈਠੀ ਆ ਸਾਰਿਆਂ ਨੂੰ ਪਤਾ ਸਾਰੀਆਂ ਵੱਖ-ਵੱਖ ਅਖਬਾਰਾਂ ਤੇ ਇਹਦੀ ਕਵਰੇਜ ਹੋਈ ਆ ਬਾਕੀ ਜਿਹੜਾ ਕਾਦੀਆਂ ਵਾਲੇ ਸੀਵਰੇਜ ਦੀ ਗੱਲ ਆ ਤਾਂ ਉਹ ਵੀ ਮੈਂ ਜਿਹੜਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਂ ਨੂੰ 8 ਜਨਵਰੀ ਨੂੰ ਮਿਲਿਆ ਸੀ ਔਰ ਇਹ ਮੈਂ ਦੋ ਮੰਗਾ ਸਭ ਤੋਂ ਪਹਿਲਾਂ ਉਹਦੇ ਚ ਰੱਖੀਆਂ ਸੀ ਕਿ ਜਿਹੜਾ ਤਾਰੀਵਾਲ ਔਰ ਕਾਦੀਆਂ ਦਾ ਸੀਵਰੇਜ ਆ ਇਹ ਪਾਸ ਹੋਣਾ ਚਾਹੀਦਾ ਤੇ ਮੈਂ ਬਾਜਵਾ ਸਾਹਿਬ ਨੂੰ ਪੁੱਛਣਾ ਚਾਹੁੰਨਾ ਕਿ ਜੇ ਇਹ ਸੀਵਰੇਜ ਪਾਸ ਹੀ ਕਰਾਉਣਾ ਸੀ ਤੇ ਪਿਛਲੇ 5 ਸਾਲ ਤੁਹਾਡੀ ਸਰਕਾਰ ਸੀ ਉਤੋਂ ਪਹਿਲਾਂ ਵੀ ਤੁਸੀਂ 4 ਵਾਰ ਐਮਐਲਏ ਰਹੇ ਹੋ 2 ਵਾਰ ਮੈਂਬਰ ਪਾਰਲੀਮੈਂਟ ਰਹੇ ਹੋ ਉਦੋਂ ਕਿਉਂ ਨਹੀਂ ਪਾਸ ਕਰਵਾਇਆ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ ਇਹ ਸੀਵਰੇਜ ਦਾ ਪ੍ਰੋਜੈਕਟ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਦੀ ਮਾਨਦੀ ਨੇ ਪਾਸ ਕੀਤਾ ਔਰ ਸਾਡੇ ਜਿਹੜੇ ਸਥਾਨਕ ਸਰਕਾਰਾਂ ਦੇ ਮੰਤਰੀ ਨੇ ਡਾਕਟਰ ਰਵਜੋਤ ਜੀ ਉਹਨਾਂ ਦੇ ਐਫਰਟਸ ਦੇ ਨਾਲ ਉਹਨਾਂ ਦੀ ਪਰਸਨਲ ਹੈਲਪ ਦੇ ਨਾਲ ਜਿਹੜਾ ਵਾ ਇਹ ਪਾਸ ਹੋਇਆ। ਕਿ ਤੁਸੀਂ ਆਪਣੇ ਕਮਾਂ ਦਾ ਵੇਰਵਾ ਲੈ ਕੇ ਆਜੋ ਤੇ ਜੋ ਸੇਖਵਾ ਪਰਿਵਾਰ ਨੇ ਕਾਦੀਆਂ 'ਚ ਕੰਮ ਕਰਾਏ ਆ ਮੈਂ ਉਹਦਾ ਵੇਰਵਾ ਲੈ ਕੇ ਆ ਜਨਾ। ਜਗ੍ਹਾ ਤੁਹਾਡੀ ਹੋਊਗਾ, ਸਮਾਂ ਤੁਹਾਡਾ ਹੋਊਗਾ, ਸਥਾਨ ਤੁਹਾਡਾ ਹੋਊਗਾ। ਮੈਂ ਓਪਨ ਡਿਬੇਟ ਕਰਨ ਲਈ ਤਿਆਰ ਆ ਕਿ ਜੇ ਚੌਥੇ ਸੇਜ ਵੀ ਪ੍ਰਤਾਪ ਸਿੰਘ ਬਾਜਵਾਣ ਨੇ ਜਾਂ ਉਹਦੇ ਪਰਿਵਾਰ ਨੇ ਕਾਦੀਆਂ 'ਚ ਕੰਮ ਕਰਾਏ ਹੋਣ ਤੇ ਮੈਂ ਰਾਜਨੀਤੀ ਤੋਂ ਲੰਬੇ ਹੋਣ ਨੂੰ ਤਿਆਰ ਆ। ਜਿੰਨਾ ਕੰਮ ਮੇਰੇ ਸਵਰਗੀ ਪਿਤਾ ਜੀ ਜਹੇਦਾਰ ਸੇਵਾ ਸਿੰਘ ਸੇਖਵਾਨੇ ਕਾਦੀਆਂ 'ਚ ਕਰਾਇਆ ਚਾਹੇ ਉਹ ਜਿਹੜਾ ਮਸੀਹ ਆਪਣਾ ਅਹੰਦੀਆ ਜਮਾਤ ਦੇ ਵਿੱਚ ਜਿਹੜਾ ਸੀਵਰੇਜ ਪਾਇਆ ਗੰਦਾ ਨਾਲਾ ਜਿਹੜਾ ਪੂਰ ਕੇ ਉੱਥੇ ਕਾਦੀਆਂ ਚ ਬਾਈਪਾਸ ਬਣਾਇਆ ਕਾਦੀਆਂ ਦੀਆਂ ਗਲੀਆਂ ਨਾਲੀਆਂ ਬਣਾਈਆਂ ਬਾਜਵਾ ਸਾਹਿਬ ਦੇ ਤੇ ਜਿਹੜੇ ਆਪਣੇ ਘਰ ਨੂੰ ਗਲੀ ਲੱਗਦੀ ਉਹਦੀ ਇੰਟਰਲੋਕ ਅਸੀਂ ਲਾਈ ਸੀ ਆਪਣੀ ਸਰਕਾਰ ਚ ਹੋਰ ਵੀ ਜਿਹੜਾ ਹੱਡੋ ਰੋਣਾ ਸੀ ਕਾਦੀਆਂ ਤੋਂ ਅਸੀਂ ਚਕਾਇਆ ਸੀ ਹੁਣ ਵੀ ਜਿੰਨੀਆਂ ਸੜਕਾਂ ਕਾਦੀਆਂ ਸ਼ਹਿਰ ਦੀਆਂ ਪਿਛਲੇ 8 ਸਾਲ ਤੋਂ ਰਿਪੇਅਰ ਨਹੀਂ ਸੀ ਹੋਈਆਂ ਬਾਜਵਾ ਸਾਹਿਬ ਆਪਣੇ ਭਰਾ ਨੂੰ ਪੁੱਛ ਲੈਣ ਜਿਹੜਾ 5 5 ਸਾਲ ਉਥੋਂ ਐਮਐਲਏ ਰਹਾ ਉਹਨਾਂ ਦੇ ਧਰਮ ਪਤਨੀ ਨੂੰ ਪੁੱਛ ਲੈਣ ਜਿਹੜੀ 5 ਸਾਲ ਐਮਐਲਏ ਰਹੀ ਆਪੇ ਮੈਂਬਰ ਪਾਰਲੀਮੈਂਟ ਰਹਿ ਤੁਸੀਂ ਤੇ ਕਾਦੀਆਂ ਦੀਆਂ ਸੜਕਾਂ ਨਹੀਂ ਰਿਪੇਅਰ ਕਰਾ ਸਕੇ ਉਹ ਵੀ 8-10 ਸਾਲ ਬਾਅਦ ਮੈਂ ਨਿੱਜੀ ਦਖਲ ਕਰਕੇ ਜਿਹੜਾ ਵਾ ਉਹ ਤੁਸੀਂ ਜਾ ਕੇ ਵੇਖ ਸਕਦੇ ਹੋ ਕਾਦੀਆਂ ਦੀਆਂ ਸ਼ਹਿਰ ਦੀਆਂ ਸੜਕਾਂ ਰਿਪੇਅਰ ਹੋ ਰਹੀਆਂ ਨਾ ਧਾਰੀਵਾਲ ਸ਼ਹਿਰ 'ਚ ਕੋਈ ਕੰਮ ਹੋਇਆ ਆ ਡੱਡਵਾ ਰੋਡ ਆ ਇਹ ਪਿਛਲੇ 10 ਸਾਲ ਤੋਂ ਕਿਸ ਨੇ ਇਹਦੀ ਸਾਰ ਨਹੀਂ ਲਈ ਉਹ ਵੀ ਆ ਕੇ ਅਸੀਂ ਹੁਣ ਬਣਾ ਰਹੇ ਆਂ ਸ਼ਹਿਰ ਵਾਲੀ ਰੋਡ ਵੀ ਅਸੀਂ ਹੁਣ ਬਣਾਵਾਂਗੇ ਮੈਂ ਓਪਨ ਚੈਲੰਜ ਕਰਦਾ ਬਾਜਵਾ ਸਾਹਿਬ ਨੂੰ ਜਿੱਥੇ ਕਹਿਣ ਕਿ ਮੈਂ ਉਹਨੂੰ ਤਿਆਰ ਆ ਮੇਰੇ ਨਾਲ ਡਿਬੇਟ ਕਰਕੇ ਵੇਖ ਲੈਣ ਕਿ ਇਹਨਾਂ ਨੇ ਕੀ ਕੀਤਾ ਕਾਦੀਆਂ ਹਲਕੇ ਲਈ ਤੇ ਸੇਖਵਾ ਪਰਿਵਾਰ